ਤੂੰ ਝੂਠਾ ਪਿਆਰ ਨਾ ਕਰ ਜੇ ਕੋਈ ਜਜ਼ਬਾ ਨਹੀਂ ਏ, ਤੂੰ ਝੂਠਾ ਪਿਆਰ ਨਾ ਕਰ ਜੇ ਕੋਈ ਜਜ਼ਬਾ ਨਹੀਂ ਏ। ਰੂਹ ਦਾ ਰਿਸ਼ਤਾ ਪਾਕ ਪਵਿੱਤਰ ਹੁੰਦਾ, ਕੋਈ ਕਬਜ਼ਾ ਨਹੀਂ ਏ। ਸੁੱਕਦਾ ਨਹੀਂ ਕਦੇ ਰੁੱਖ ਵੀ ਆਪੇ, ਸੁੱਕਦਾ ਨਹੀਂ ਕੋਈ ਰੁੱਖ ਵੀ ਐਵੇਂ, ਜਦ ਤੱਕ ਜੜ੍ਹ ਕੋਈ ਵੱਢਦਾ ਨਹੀਂ ਏ। ਅਗਲਾ ਸ਼ੇਅਰ ਹੈ ਕਿ ਅਮਰਬੇਲ ਜਿਹੇ ਨਸ਼ੇ ਹੁੰਦੇ ਨੇ, ਅਮਰਬੇਲ ਜਿਹੇ ਨਸ਼ੇ ਹੁੰਦੇ ਨੇ। ਅਮਰਬੇਲ ਅਸੀਂ ਹਰੇ ਭਰੇ ਰੁੱਖ ਦੇ ਉੱਪਰ ਜੇਕਰ ਸੱਟ ਦਈਏ ਤਾਂ ਉਸ ਰੁੱਖ ਨੂੰ ਖਤਮ ਕਰ ਦਿੰਦੀ ਹੈ, ਸੁਕਾ ਦਿੰਦੀ ਹੈ। ਤੇ ਐਵੇਂ ਜਿਹੜੇ ਨਸ਼ੇ ਹੁੰਦੇ ਆ ਜ਼ਿੰਦਗੀ ਨੂੰ ਬਰਬਾਦ ਕਰਦੇ ਆ। ਉਸ ਸ਼ੇਅਰ ਹੈ ਜਿਹੜਾ ਮੈਂ ਉਸ ਜਿਹੜੀ ਉਹਦੀ ਤਰਜਮਾਨੀ ਕਰ ਰਿਹਾ ਕਿ ਅਮਰਬੇਲ ਜਿਹੇ ਨਸ਼ੇ ਹੁੰਦੇ ਨੇ, ਕੋਈ ਆਪਣੇ ਆਪ ਤੇ ਲੱਗਦਾ ਨਹੀਂ ਏ। ਸਿਆਸਤ ਜਿਹੀ ਮੁਹੱਬਤ ਹੋ ਗਈ, ਸਿਆਸਤਦਾਨ ਆਪਣੇ।